ਹੋਏ ਹੋਏ ਹੋਏ, ਇੰਨਾ ਸੌਦਾ ਭਾਰਾ ਕੀ ਮੰਗਾ ਛੱਡਿਆ ਜੇ। ਓਏ ਹੋਏ ਹੋਏ ਹੋਏ, ਪਤਾ ਨਹੀਂ ਕੀ ਮੰਗਾ ਛੱਡਿਆ, ਦਸ ਪੰਦਰਾਂ ਕਿਲੋ ਭਾਰ ਜੇ ਦੋ ਲਿਫਾਫਿਆਂ ਦਾ। ਵਾਹ ਜੀ ਵਾਹ, ਇੱਧਰ ਦੇ ਪਨੀਰ ਕਟਿੰਗ ਨਾਲ ਇਹਨਾਂ ਨੂੰ ਪਿਆਜ਼ ਆਂਦੇ ਆ, ਪਿਆਜ਼। ਲਓ ਜੀ, ਸਾਡੀ ਆ ਗਈ। ਅ, ਹਾਂਜੀ ਸਰਕਾਰ ਜੀ, ਕੀ ਬਣ ਰਿਹਾ ਯਾਰ? ਦੱਸ ਦੇਣੀ।
ਲੱਗਾ ਆ ਕੁਛ ਬਣਨ।
ਕੁਛ ਲੱਗਾ ਕੁਛ ਬਣਨ?
ਆ ਬਣਾਈਆਂ।
ਇਹ ਉਹ ਵਲੌਗਰਾਂ ਨੂੰ, ਫੂਡ ਵਲੌਗਰ ਨੇ ਜਿਹੜੇ। ਲਓ ਜੀ, आज बन रही जा रही है ਨਵੀਂ ਡਿਸ਼। ये है हमारे सात प्रकार के मसाले ਜੋ ਅਸੀਂ ਘਰੇ ਬਣਾਏ ਆ, ਸੀਕ੍ਰੇਟ ਮਸਾਲੇ।
ਯਾਰ, ਆਹ ਲਿਫਾਫਾ ਕਿੰਨਾ ਗੰਦਾ ਆ ਜਿਹੜਾ ਚੁੱਕ ਲਿਆਏ ਜੇ ਤੇ ਮਿੱਟੀ ਲੱਗੀ ਵੇਖੋ ਕਿੰਨੀ।
ਓਹੋ, ਇਹਦਾ ਭਾਰ ਬਹੁਤ ਜ਼ਿਆਦਾ, ਪਤਾ ਨਹੀਂ ਕੀ
ਕੀ ਮੈਂ ਵੀ ਉਹ ਵੇਖਣ ਡਈ, ਇਹ ਕੀ ਲਿਆਏ ਪਾਪਾ ਇੰਨਾ।
ਕਿਹੜਾ ਬਰੂਦ ਮੰਗਾ ਲਿਆ ਜੇ ਪਾਕਿਸਤਾਨ ਤੋਂ, ਇੰਨਾ ਮਾਂ ਹੀ ਭਾਰ ਆ ਨਾ ਲਿਫਾਫਿਆਂ ਦਾ। ਦੱਸ ਦੇ ਜੀ।
ਉਹ ਤੇ ਪਿਆਜ਼ ਪਿਊਜ਼, ਆਲੂ ਪਿਆਜ਼ ਆ।
ਓਕੇ ਓਕੇ, ਆਲੂ, ਪਿਆਜ਼, ਸ਼ਿਮਲਾ ਮਿਰਚ, ਵਾਹ ਜੀ ਵਾਹ।
ਸ਼ਿਮਲਾ।
ਇਹ ਕਿਤੇ ਅੱਜ ਪਾਸਤਾ ਤਾਂ ਨਹੀਂ ਬਣਨਾ?
ਨਹੀਂ ਜੀ, ਇਹ ਕੁਛ ਹੋਰ ਬਣੂਗਾ।
ਅੱਛਾ, ਨਹੀਂ ਬਣਨਾ, ਅੱਜ ਕੁਛ ਹੋਰ ਬਣੂਗਾ। ਵਾਹ ਜੀ ਵਾਹ, ਠੀਕ ਹੈ ਜੀ।
ਵੇਟ ਕਰੋ ਦੋ ਮਿੰਟ ਹੋਰ।
ਮਾਤਾ ਸ਼੍ਰੀ ਕੀ ਕਰ ਰਹੇ ਨੇ?
ਮੈਂ ਵੇਖ ਰਹੀ ਆ।
ਰੀਲਾਂ ਦੇਖਣ ਦੇ ਜੇ?
ਹਾਂ, ਮੈਂ ਦਸ ਮਿੰਟ ਵਿਹਲੀ ਸੀ ਤੇ ਮੈਂ ਕਿਹਾ ਚੱਲ ਮੈਂ ਪਹਿਲਾਂ ਵੇਖ ਲਾਂ।
ਵੇਖੋ ਵੇਖੋ ਰੀਲਾਂ।
ਹਾਂ, ਵੇਖ ਲਾਂ।
ਉਹ ਮਾਤਾ ਅੱਜ ਕੱਲ੍ਹ ਉਹਨੂੰ ਨਹੀਂ ਵੇਂਦੀ ਤੂੰ, ਉਹ ਦੂਜਾ ਕਿਹੜਾ ਜਿਹੜਾ ਉਹ ਭਿੱਖੀ ਵਿੰਡ ਵਾਲਾ ਗੋਪਾਲਾ।
ਗੋਪਾਲਾ। ਨਹੀਂ ਵੇਹਨੀ ਗੋਪਾਲੇ, ਵੇਹਨੀ ਗੋਪਾਲੇ।
ਮਾਤਾ ਸਾਡੀ ਗੋਪਾਲੇ ਨੂੰ ਬਹੁਤ ਵੇਂਦੀ ਆ, ਕਿਹੜਾ ਭਾਂਡਾ ਨਵਾਂ ਆਇਆ, ਕੀ ਆਇਆ, ਬਹੁਤ ਜ਼ਿਆਦਾ।
ਤੇ ਬੁੜੀਆਂ ਨੂੰ ਇਹ ਆਦਤ ਹੁੰਦੀ ਆ ਵੀ ਆਹ ਭਾਂਡਾ ਨਵਾਂ ਆਇਆ, ਆਹ ਚੀਜ਼ ਨਵੀਂ ਆਈ ਆ।
ਹਾਂ।
ਕਈਆਂ ਨੂੰ ਸੂਟਾਂ ਦਾ ਹੁੰਦਾ, ਹੁਣ ਅਸੀਂ ਬੁੱਢੇ ਹੋ ਗਏ, ਹੁਣ ਸਾਨੂੰ।
ਹਾਂਜੀ ਸਰ, ਕੀ ਬਣਾਉਣ ਜਾ ਰਹੇ ਫਿਰ ਸਰਕਾਰ ਜੀ? ਕਾਫੀ ਖਲਾਰਾ ਪਾਇਆ ਜੇ।
ਅਸੀਂ ਬਣਾਉਣ ਲੱਗੇ ਆ ਜਿਵੇਂ ਰੋਲ ਹੁੰਦਾ ਨਾ ਖਾਣ ਵਾਲਾ, veg roll.
ਹਾਂਜੀ, okay, Veg roll.
ਹਾਂਜੀ, ਤੇ ਉਹ ਬਣਾਉਣ ਲੱਗੇ ਆ ਤੇ ਉਹ ਹੁੰਦਾ ਆ ਮੈਦੇ ਦੀ ਰੋਟੀ ਬਣਾ ਕੇ ਬਣਾਉਂਦੇ ਆ, ਅਸੀਂ ਬਣਾਉਣਾ ਵੇਸਣ ਦੀ ਰੋਟੀ ਦਾ।
ਹਾਂ, ਓਕੇ ਓਕੇ ਓਕੇ।
ਬਾਕੀ ਫਿਨਿਸ਼ਿੰਗ ਸਾਰੀ ਉਹ ਦਵਾਂਗੇ।
ਸੋ ਇਹ ਪਿਆਜ਼ ਤੇ ਸ਼ਿਮਲਾ ਮਿਰਚ ਫਸਟ।
ਹਾਂਜੀ, ਇਸਕੋ ਇਸਮੇਂ ਡਾਲੂੰਗੇ।
ਓਕੇ ਓਕੇ, ਠੀਕ ਆ।
ਫਿਰ ਅਸੀਂ ਇਹ 'ਚ ਪਾਵਾਂਗੇ ਦਹੀਂ।
ਦਹੀਂ ਪਾਵਾਂਗੇ, ਓਕੇ। ਦਹੀਂ ਕਿੰਨਾ ਕੁ ਪਾਉਣਾ ਵਾ?
ਬਸ ਆ ਕੇ ਦੋ ਕੁ ਚਮਚ ਪੈ ਗਿਆ।
ਓਕੇ, ਠੀਕ ਆ।
ਫਿਰ ਇਹਨਾਂ ਨੂੰ ਕਰਾਂਗੇ ਮਿਕਸ।
ਓਕੇ, ਇਹਨੂੰ ਮਿਕਸ ਕਰ ਲਿਆ, ਚੰਗੀ ਤਰ੍ਹਾਂ ਮਿਕਸ ਕਰ ਦੇਣਾ।
ਹਾਂਜੀ, ਇੱਦਾਂ ਕਰਕੇ ਫਿਰ ਇਹਦੇ 'ਚ ਅਸੀਂ ਪਾਉਣਾ ਆ ਨਮਕ।
ਹਾਂਜੀ, ਇਹਦੇ ਵਿੱਚ ਆ ਗਿਆ ਜੀ ਨਮਕ ਸਵਾਦ ਅਨੁਸਾਰ,
ਫਿਰ ਨਮਕ ਪਾ ਕੇ ਫਿਰ ਥੋੜ੍ਹਾ ਜਿਹਾ ਮਸਾਲਾ ਪਾ ਕੇ
ਮਸਾਲਾ। ਇਹ ਸੀਕਰਟ ਮਸਾਲਾ ਹੈ?
ਆਹ ਅਸੀਂ ਪਾਵਾਂਗੇ mayonnaise tandoori, veg mayonnaise tandoori.
ਇਹ ਕੀ ਚੀਜ਼ ਹੈ? Okay okay okay, ਠੀਕ ਆ ਠੀਕ ਆ ਠੀਕ ਆ।
ਇਹ ਵੀ ਫਲੇਵਰ ਵਾਸਤੇ ਹੀ ਹੁੰਦੀ ਆ ਕਿ।
ਫਲੇਵਰ ਵਾਸਤੇ, ਟੇਸਟ ਵਾਸਤੇ। ਓਕੇ, ਵਾਹ ਜੀ ਵਾਹ, ਹੁਣੇ ਵੇਖਣ ਨੂੰ ਇੰਨਾ ਯਮੀ ਲੱਗਣ ਦਿਆ ਤੇ ਅਜੇ ਬਣਿਆ ਵੀ ਨਹੀਂ ਇਹ। ਪ੍ਰੀਪਰੇਸ਼ਨ ਬਹੁਤ ਘੈਂਟ ਹੁੰਦੀ ਹੈ। ਵਾਹ ਜੀ ਵਾਹ, ਕਿਆ ਬਾਤ ਆ।
ਓਹੋ, ਟਿਕ ਜਾ।
ਹਾਂਜੀ, ਫਿਰ ਮਿਕਸ ਅਪ ਹੋ ਗਿਆ ਮੈਡਮ ਸਾਰਾ ਫਿਰ।
ਹਾਂਜੀ, ਆ ਹੋਣ ਡਿਆ। ਹੁਣ ਇਹਦੇ 'ਚ ਅਸੀਂ ਪਾਵਾਂਗੇ ਪਨੀਰ।
ਓਕੇ, ਹੁਣ ਪਨੀਰ ਪੈ ਗਿਆ ਇਹਦੇ ਵਿੱਚ, ਠੀਕ ਆ।
ਹੁਣ ਪਨੀਰ ਨੂੰ ਮਿਕਸ ਕਰ ਦਈਏ ਤੇ
ਹੁਣ ਪਨੀਰ ਤੋਂ ਇਲਾਵਾ ਵੀ ਕੋਈ ਚੀਜ਼ ਪੈਣੀ ਹੈ ਕਿ ਬਸ ਪਨੀਰ ਹੀ ਪੈਣਾ ਇਹ 'ਚ ਲਾਸਟ?
ਨਹੀਂ, ਬਸ ਹੁਣ ਪਨੀਰ ਪੈ ਗਿਆ ਤੇ ਹੁਣ ਪਨੀਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ ਕਿ ਇਹਨੂੰ ਅਸੀਂ ਨਾ ਢੱਕ ਕੇ ਰੱਖ ਦੇਣਾ ਪੰਜ ਸੱਤ ਮਿੰਟ।
ਓਕੇ, ਠੀਕ ਹੈ।
ਆਹ ਵੇਖੋ, ਹੋ ਗਿਆ ਨਾ?
ਹਾਂਜੀ।
ਆਹ ਵੇਖੋ, ਇਹਨੂੰ ਹੁਣ ਪੰਜ ਕੁ ਮਿੰਟ ਰੱਖਾਂਗੇ ਢੱਕ ਕੇ ਤੇ ਫਿਰ ਅੱਗੇ ਦੱਸਦੇ ਹਾਂ ਕੀ ਕਰਨਾ।
ਓਕੇ, ਠੀਕ ਹੈ। ਓਕੇ।
ਅਸੀਂ ਹੁਣ ਇਹ 'ਚ ਪਾ ਲਿਆ ਥੋੜ੍ਹਾ ਜਿਹਾ ਧਨੀਆ ਤੇ ਹੁਣ ਪਾਵਾਂਗੇ ਥੋੜ੍ਹੀ ਜਿਹੀ ਜਵੈਣ। ਜਵੈਣ ਪਾ ਕੇ ਤੇ ਫਿਰ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਨਮਕ। ਨਮਕ ਉਹਦੇ 'ਚ ਵੀ ਪਾਇਆ, ਇਸ ਕਰਕੇ ਆਪਾਂ ਬਿਲਕੁਲ ਥੋੜ੍ਹਾ ਪਾਉਣਾ ਇਹਦੇ 'ਚ। ਹੁਣ ਇਹਨੂੰ ਕਰਾਂਗੇ ਮਿਕਸ ਤੇ ਵਿੱਚ ਪਾਵਾਂਗੇ ਪਾਣੀ। ਇਹਦਾ ਇੱਕ ਬੈਟਰ ਤਿਆਰ ਕਰ ਲਾਂਗੇ, ਠੀਕ ਹੈ?
ਓਕੇ।
ਅਸੀਂ ਮਿਕਸਰ ਤਿਆਰ ਕਰਕੇ ਰੱਖਿਆ ਸੀ ਨਾ, ਉਹ ਹੁਣ ਇਹਦੇ 'ਚ ਥੋੜ੍ਹਾ ਫਰਾਈ ਕਰਾਂਗੇ ਇੱਧਰ।
ਹਾਂਜੀ।
ਜਿੰਨੀ ਦੇਰ ਗਰਮ ਹੁੰਦਾ, ਉਨੀ ਦੇਰ ਆਪਾਂ ਇੱਧਰ ਇੱਕ ਮਾੜਾ ਜਿਹਾ ਕਰਕੇ ਦਊਂਗੀ, ਫਿਰ ਕਰ ਲੈਣਾ ਵਾ। ਉੱਧਰ ਬਣ ਰਹੀ ਹੈ ਚਾਹ। ਜਿੰਨੀ ਦੇਰ ਇਹ ਹੁੰਦਾ ਪਿਆ, ਉਨੀ ਦੇਰ ਆਪਾਂ ਇੱਧਰ ਕਰ ਲੈਂਦੇ ਹਾਂ ਚਿੱਲਾ ਬਾਲਣ। ਚਲੋ, ਉਨੀ ਦੇਰ ਇਹਨੂੰ ਕਰ ਲਈਏ ਮਿਕਸ। ਹਾਂਜੀ, ਤੇ
ਵਾਹ ਜੀ ਵਾਹ, ਕਿਆ ਬਾਤ ਸ਼ੈਫ ਸਾਹਿਬ।
ਨਹੀਂ, ਥੋੜ੍ਹਾ ਠੰਡਾ ਕਰ ਲਈਏ। ਹਾਂਜੀ ਹਾਂਜੀ ਇੱਧਰ ਸਾਡਾ ਵੇਸਣ ਦਾ ਚਿੱਲਾ ਹੋ ਗਿਆ ਜੀ ਰੈਡੀ ਤੇ ਇਹਦੇ ਉੱਪਰ ਪਾਵਾਂਗੇ ਅਸੀਂ ਹੁਣ ਇਹ ਫਿਲਿੰਗ ਦੇਵਾਂਗੇ ਇਹਦੇ ਨਾਲ।
ਹੋ ਗਿਆ ਰੈਡੀ?
ਹੁਣ ਇਹਦੇ ਉੱਪਰ ਅਸੀਂ ਪਾਵਾਂਗੇ ਸੌਸ। ਹਾਂਜੀ, ਤੇ ਹੁਣ ਅਸੀਂ ਇਹਨੂੰ ਕਰ ਦਾਂਗੇ ਫੋਲਡ। ਜਿਵੇਂ ਫਿਲਿੰਗ ਥੋੜ੍ਹੀ ਜ਼ਿਆਦਾ ਹੋ ਗਈ ਹੈ ਨਾ, ਪਰ ਇਹ ਫਿਲਿੰਗ ਨਾਲ ਹੀ ਟੇਸਟ ਲੱਗਦਾ ਨਾ। ਬਹੁਤ ਉੱਥੇ ਫਿੱਕਾ, ਇਹਦੇ ਨਾਲ ਇਹ ਹੈ ਕਿ ਇਹ ਖੁੱਲੂਗਾ ਨਹੀਂ। ਹਾਂਜੀ, ਤੇ ਹੁਣ ਸਾਡਾ ਚੀਲਾ ਬਣ ਕੇ ਰੈਡੀ ਆ। ਵੈਜ ਚੀਲਾ ਕਹਿ ਸਕਦੇ ਆ ਆਪਾਂ ਇਹਨੂੰ। ਆਹ ਲਓ ਜੀ, ਵੈਜ ਚੀਲੇ ਦਾ ਚਿ ਵੈਜ ਡਿੱਗ ਗਿਆ ਨੀਚੇ।
ਬਹੁਤ ਯਮੀ ਲੱਗ ਰਿਹਾ ਵੇਖਣ ਨੂੰ, ਵਾਓ।
ਸਾਡੇ ਸ਼ੈਫ ਸਾਹਿਬ ਆ ਗਏ ਆ, ਹੁਣ ਬਣਾਉਣਗੇ। ਸ਼ੈਫ ਸਾਹਿਬ ਕਹਿੰਦੇ ਕਿ ਅਸੀਂ ਖੁ- ਆਪ ਬਣਾ ਕੇ ਵੇਖਾਂਗੇ, ਇੱਕ ਟਰਾਈ ਕਰਕੇ ਵੇ ਦੇਖਦੇ ਆ। ਗਰਮ ਬਹੁਤ ਜੇ, ਲਵਾ ਨਾ ਲਿਓ।
ਤੁਸੀਂ ਸਾਰੀ ਫੀਲਿੰਗ ਹੱਥ ਸੜੀ ਜਾਣ ਡੇ ਆ। ਆਏ ਹਾਏ ਆਏ,
ਦੋ ਦੀ ਤਵੇ ਨੂੰ ਹਾਂ ਹੱਥ ਲੱਗ ਗਿਆ।
ਤੁਸੀਂ ਬਣ ਗਏ ਸ਼ੈਫ, ਮੈਂ ਲਾ ਲਿਆ ਸਾਬ ਤੁਹਾਡਾ। ਵਾ ਜਾਂ ਟੁੱਥਪਿਕ ਨਾਲ ਸੈਟਿੰਗ ਕਰ ਲਓ।
ਵਾਓ, ਸ਼ੈਫ ਬਣ ਗਿਆ ਆਪਾਂ। ਯੈਸ। ਹੁਣ ਇਹਨੂੰ ਆਪਾਂ ਐਦਾਂ ਮਾਰਾਂਗੇ ਸਿੱਪੀ ਤੇ ਇਹਨੂੰ ਐ ਰੋ ਚੁੱਕ ਕੇ।
ਵਾਓ, ਵੇਖਣ ਤੋਂ ਬਹੁਤ ਟੇਸਟ ਲੱਗਣ ਡਿਆ ਪੂਰਾ ਜਮੀ ਜਮੀ।
ਲਓ ਜੀ, ਚਿੱਲਾ ਰੈਡੀ ਆ ਤੇ ਮੰਮੀ ਨੂੰ ਦਈਏ ਚਿੱਲਾ। ਲਓ ਜੀ ਸ਼ਾਹ ਜੀ, ਅਸੀਂ ਚਿੱਲਾ ਰੈਡੀ ਕੀਤਾ ਆ। ਆ ਨਿੱਕੀ ਪਲੇਟ ਫੜੋ ਤੁਸੀਂ ਥੱਲਿਓਂ।
Thank you, thank you, thank you, thank you, thank you, thank you,
ਹਾਂਜੀ, ਇੱਕ ਚਿੱਲਾ ਤੁਹਾਡਾ। ਆ ਲਓ। ਲਓ ਜੀ, ਟੇਸਟ ਕਰਕੇ ਦੱਸੋ ਕਿੱਦਾਂ ਲੱਗਾ। ਓਕੇ, ਬਹੁਤ ਜ਼ੋਰ ਲੱਗਾ ਦੋਵੇਂ ਸ਼ੈਫਾਂ ਦਾ।
ਹੂੰ, ਤੁਹਾਡਾ ਜ਼ਿਆਦਾ ਲੱਗਾ ਹੋਇਆ ਹੈ।
thank you.
ਹੱਥ ਤੁਸੀਂ ਚਲਾਇਆ,
ਓਕੇ।
ਮੈਂ ਕਿਹਾ ਹੱਥ ਤੁਹਾਡਾ ਸੜਿਆ, ਤੁਸੀਂ ਜ਼ਿਆਦਾ ਲਾਇਆ ਜ਼ੋਰ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ। ਨਹੀਂ, ਤੁਹਾਡਾ ਵੀ ਥੋੜਾ ਨਹੀਂ ਲੱਗਾ, ਪਸੀਨਾ ਦੱਸਣ ਦਿਆ ਤੁਹਾਡਾ ਵੀ।
ਗਰਮੀ ਬਹੁਤ ਆ। ਹਾਂਜੀ, ਤੇ ਹੁਣ ਮੇਰਾ ਵੀ ਬਣ ਗਿਆ ਚਿੱਲਾ, ਮੈਂ ਲੱਗੀ ਖਾਣ। ਕਿਚਨ ਦੀ ਕਰਦੀ ਸਾਫ ਸਫਾਈ। ਸਿਆਲ ਚ ਅੱਗ ਬਾਲੀ ਦੀ ਕਿੱਡੀ ਸੋਹਣੀ ਲੱਗਦੀ ਹੈ। ਹੁਣ ਤਾਂ ਮੰਮੀ ਸੇਕਣ ਲੱਗੇ ਨਾ।
ਆਹੋ ਤੇ ਹੁਣ ਹਾਂ, ਜਦੋਂ ਸੇਕੂੰਗੀ ਫਿਰ ਉਦੋਂ ਬਣਾਈ ਆਹੋ ਸੇਕਣ।
ਆਹੋ, ਮੰਮੀ ਨੂੰ ਠੰਡ ਬੜੀ ਲੱਗਣ ਦੀ ਤੇ ਮੰਮੀ ਕਹਿੰਦੀ ਮੈਂ ਸੇਕ ਲਾਂ ਥੋੜੀ ਜਿਹੀ। ਜਦੋਂ ਲੱਕੜਾਂ ਬਲ ਜਾਂਦੀਆਂ, ਫਿਰ ਉੱਪਰ ਪਾਥੀ ਭੋਰ ਦਿਓ ਨਾ, ਫਿਰ ਉਹਦਾ ਧੂੰਆਂ ਜਿਹਾ ਹੋ ਜਾਊਗਾ।
ਪਾਥੀ ਗਿੱਲੀ ਆ।
ਨਹੀਂ, ਲੱਕੜਾਂ 'ਚ ਥੋੜੀ ਬਹੁਤ ਸਿਆਲ 'ਚ ਕਿਤੇ ਇਹੋ ਅੱਗ ਦੇ ਲਾਗੇ ਹੋ ਹੋ ਕੇ ਬਈਦਾ ਕਿ ਅੱਗ ਸੇਕੀਏ, ਠੰਡ ਲੱਗਦੀ।
ਹਾਂ ਹਾਂ, ਪਹਿਲਾਂ ਇੱਕ ਵਾਰੀ ਤੇ ਮੈਨੂੰ ਐ ਲੱਗਾ ਕਿ ਜਿਸ ਤਰ੍ਹਾਂ ਬੱਦਲ ਜਿਹਾ ਹੋ ਗਿਆ, ਮੀਂਹ ਆ ਗਿਆ ਵਾ, ਪਰ
ਹਾਂ, ਮੈਨੂੰ ਵੀ ਇਦਾਂ ਹੀ ਲੱਗਾ ਸੀ ਅੰਦਰ, ਮੈਨੂੰ ਲੱਗਾ ਬੱਦਲ ਹੋਇਆ ਬਾਹਰ। ਜਦੋਂ ਮੈਂ ਸਰਦਾਰ ਬੂਹੇ ਨਾਲ ਲਾ ਕੇ ਖਲੋਤਾ ਕਿ ਕੋਈ ਬੂਹਾ ਖੋਲੇ ਤੇ ਜਾਵਾਂ। ਕਿੱਥੇ ਲਿਆਇਆ ਵੇ ਵੇ, ਜਿੱਦਾਂ ਜੇਲ੍ਹ ਚੋਂ ਨੀ ਛੁੱਟਿਆ ਹੁੰਦਾ ਕੈਦੀ।
ਆ ਪੁੱਤ, ਇੱਥੇ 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 ਇਧਰ ਆਓ।
ਐਡੀ ਕਿਤੇ ਸ਼ੈਤਾਨ ਈ। ਇੱਧਰ ਇੱਧਰ ਦਾਦੂ ਜੀ ਕੋਲ ਬਹਿ, ਇੱਧਰ ਕੂਲਰ ਅੱਗੇ, ਗਰਮੀ ਬੜੀ।
ਸਰਦਾਰ, ਮੈਂ ਇੱਥੇ ਸੱਦਿਆ ਤੈਨੂੰ ਓਏ।
ਸੀਸ ਚਲੋ ਇੱਧਰ।
ਓਏ ਸਰਦਾਰ, ਸਰਦਾਰ ਸਾਹਿਬ, ਮੈਂ ਇੱਥੇ ਸੱਦਿਆ ਤੈਨੂੰ ਇੱਥੇ।
ਇੱਧਰ ਆਓ ਦਾਦੂ, ਦਾਦੂ ਜੀ ਨਾਲ ਜਾਇਓ, ਦਾਦੂ ਜੀ ਨਾਲ ਚਲਾਓ, ਚਲਾਓ ਦਾਦੂ ਜੀ ਨਾਲ ਜਾਇਓ।
ਮੈਂ ਕਿਹਾ ਮੇਰਾ ਪੁੱਤਾ ਮੈਨੂੰ ਅੱਜ ਓ ਮੈਂ ਤਾਂ ਗਿਆ ਮਿਲਿਆ ਨਹੀਂ ਹੁਣ। ਓ ਓਏ ਆ ਮੇਰੇ ਪੁੱਤ।
ਨਾ ਆਪਾਂ ਥੱਲੇ ਹੀ ਜਾਣਾ।
ਪਾਪਾ ਆਏ ਸੀ ਪੈਲੀਆਂ ਚੋਂ ਤੇ ਉਹਨਾਂ ਨੂੰ ਅਸੀਂ ਪਾਣੀ ਬਣਾ ਕੇ ਦੇਣ ਸਕੈਸ਼ ਵਾਲਾ। ਗਰਮੀ ਬਹੁਤ ਆ। ਬਣਾ ਲਿਆ ਸਕੈਸ਼ ਸਾਰਿਆਂ ਲਈ। ਮੈਂ ਕਿਹਾ ਗਰਮੀ ਬਹੁਤ ਹੈ, ਚਲੋ ਸਾਰੇ ਪੀ ਲੈਣਗੇ ਗਰਮੀ 'ਚ, ਠੰਡਾ ਸਕੈਸ਼ ਪੀਨੇ ਆ। ਸੀਸ ਹਲੋ ਪਾਪਾ, ਪੀਣਾ ਤੁਸੀਂ?
ਲੱਗੇ ਛੱਡੀ।
ਪੀ ਲਓ। ਹਲੋ ਮੰਮੀ। ਉਹਨੇ ਹੋਵੇ ਪਾਪਾ ਲੱਗੇ ਪਏ ਹੁਣ।
ਬਸ ਇੱਕ ਘੁੱਟ ਕਰੀ ਆ।
ਇਹਨੂੰ ਨਹੀਂ ਪਸੰਦ।
ਥੋੜਾ ਥੋੜਾ।
ਸੇਵੀਆਂ ਖਾਧੀਆਂ ਪਾਪਾ ਨੇ। ਕੱਦੂ ਬਣਾਉਣ ਲੱਗਾ ਈ ਕੱਦੂ, ਸ਼ੀਸ਼ ਕੱਦੂ ਬਣਾਉਣ ਲੱਗਾ ਈ ਕੱਦੂ। ਇਹ ਕਾਹਤੋਂ ਇੰਨੀਆਂ ਚੀਕਾਂ ਮਾਰਨ ਦੀ? ਇਹ ਕਾਹਤੋਂ ਚੀਕਾਂ ਮਾਰੀ ਜਾਂਦੀ?
ਚਲੋ ਚਲੋ, ਨਹਾਓ, ਬਹਿ ਜਾਓ ਥੱਲੇ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਚਲੋ ਮੂੰਹ ਤੇ ਮੂੰਹ।
ਆਂਦੀ ਆਂਦੀ ਕਿ ਪੈਪ ਕਾਹਤੋਂ ਖੜੀ ਜੇ? ਤੇ ਪੈਪ ਨਹੀਂ ਲੈਣੀ, ਬਹੁਤ ਆ ਪੁੱਤ, ਇੰਨਾ ਹੀ ਪਾਣੀ।
ਹਾਂ, ਚਲੋ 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 ਚਲੋ।
ਇਹਨੂੰ ਪਤਾ ਮੇਰਾ ਐਵਲੇ ਟਾਈਮ ਹੁੰਦਾ ਨਾ ਹੁੰਦਾ। ਹਾਂ, ਆਪਮ ਬਾਪਮ ਆਪਮ ਬਾਪਮ।
ਹਾਂ, ਦਾਦੀ ਪੋਤੀ ਬੈਠੇ। ਪਾਣੀ ਦਿਓ।
ਇੱਧਰ ਪਾਪਾ ਜੀ ਆਏ, ਇੱਧਰ
ਸੀਸ
ਆ ਵੀ, ਇੱਧਰ ਪਾਪਾ ਜੀ ਆਏ,
ਓਏ ਸੀਸੇ, ਕੀ ਕਰਦਾ ਆ?
ਇੱਧਰ ਆਵੇ। ਉਹ ਵੇਖੋ ਪਾਪਾ ਜੀ ਆਏ।
ਹਾਂਜੀ ਸ਼ੈਡੋ ਜੀ, ਤੁਸੀਂ ਦੱਸੋ, ਤੁਸੀਂ ਕੀ ਆਖਣਾ? ਪਹਿਲਾਂ ਤੁਸੀਂ ਮਿਲਣਾ।
ਪਾਪਾ ਜੀ ਬੂਹਾ ਮਾਰ ਲਾ, ਬੂਹਾ ਮਾਰ ਲਾ।
ਨੰਗੇ ਪੁੰਗੇ ਕਿੱਥੇ ਤੁਰੇ ਫਿਰਦੇ ਜੇ?
ਕੌਣ ਕਹਿੰਦਾ ਬਲਬ ਵੀ ਜਗਾ ਦੇ ਦਲਜੀਤ।
ਨੰਗੇ ਪੁੰਗੇ ਕਿੱਥੇ ਤੁਰੇ ਫਿਰਦੇ ਸੋਹਣੇ? ਨੰਗੇ ਪੁੰਗੇ ਕਿੱਥੇ ਤੁਰੇ ਫਿਰਦੇ ਹੀ ਨਹੀਂ ਸੋਹਣੇ। ਹਾਂ, ਨਹਾਈਆਂ ਗਾ ਕੇ ਆਏ ਜੇ? ਨਹਾਈ ਕੀਤੇ ਆ, ਨਹਾਈਆਂ ਗਾ ਕੇ ਆਏ ਆ। ਬਾ ਠੀਕ ਆ। ਇਹਨੂੰ ਖੜਕਾਈ ਆ, ਇਹ ਕਾਹਤੋਂ ਖੜਕਾਉਣ ਡਿਆ? ਓਏ ਗੰਦਿਆ ਬੱਚਾ, ਓਏ ਓਏ ਓਏ।
ਕਹਿੰਦਾ ਥੱਲੇ ਜਾਣਾ ਵਾ ਕੂਲੋ।
ਅੱਛਾ, ਥੱਲੇ ਜਾਣਾ ਵਾ? ਥੱਲੇ ਆਏ ਵੇਲੇ ਨਹੀਂ ਪੁੱਤ ਜਾਣਾ, ਇਹ ਵੇਲੇ ਕੋਈ ਵਿਹਲਾ ਨਹੀਂ ਥੱਲੇ।
ਹਾਂਜੀ ਸੀਸ, ਕੱਪੜੇ ਪਾਈਏ ਪੁੱਤ, ਨਹਾ ਲਿਆ ਤੇ।
ਹਾਂ, ਮੱਛਰ ਹੋਰਾ। ਵਾਹਿਗੁਰੂ ਵਾਹਿਗੁਰੂ।
ਹਾਂਜੀ।
ਤੇਲ ਥੋੜੀ ਲੱਗੀ ਸੀ ਤੇ ਜੱਗ ਹੀ ਭਰ ਲਿਆਂਦਾ ਜੇ।
ਨਹੀਂ, ਮੈਂ ਸਾਰਿਆਂ ਦੀ ਲਿਆਈ ਉਹਨਾਂ ਦੀ।
ਅੱਛਾ, ਠੀਕ ਹੈ, ਠੀਕ ਹੈ।
ਸ਼ਕੈਸ਼ ਵਾਲਾ ਆ ਮੰਮੀ, ਸ਼ਬੀਲ ਵਾਲਾ ਆਂਦੇ
ਸ਼ਕੈਸ਼ ਵਾਲਾ ਤੇ ਛਬੀਲ ਵਾਲਾ ਆਂਦੀ ਆ।
ਸ਼ਕੈਸ਼ ਵਾਲਾ ਲੈ ਆ, ਲੈ ਜਾਓ ਤੇ ਇੱਧਰ ਤੁਸੀਂ ਪਾ ਲਿਓ ਤੇ ਬਾਕੀ ਉਹਨਾਂ ਨੂੰ ਦੇ ਦਿਓ ਦੋਵਾਂ ਨੂੰ।
ਠੀਕ ਹੈ ਜੀ, ਠੀਕ ਹੈ, ਦੇ ਦਿੰਦੇ ਆ। ਹੋਰ ਠੰਡ ਤੇ ਨੀ ਲੱਗਣ ਦੀ?
ਚੋਏ ਮੱਝ ਬਹੁਤ ਲੱਗ ਰਹੀ ਆ। ਮੰਮੀ ਨੇ ਧੂੰਆਂ ਲਾਇਆ ਸੀ, ਅਸੀਂ ਸੇਕਣ ਲੱਗੀਆਂ ਹਾਂ। ਸੱਚੀ।
ਕੁੜੀ ਤੇਰੀ ਮੈਨੂੰ ਆਂਦੀ ਵੀ ਹੱਥ ਨਾ ਪਾ ਇਸੇ ਤੇਰੇ, ਮੈਂ ਹੱਥ ਪਾਇਆ ਨਾ ਆਵੇ।
ਨਾ ਪੁੱਤ, ਡਿੱਗ ਜਾਓਗੇ। ਚਲਾਓ, ਨਹਾਈਏ, ਸੋਹਣੇ ਕੱਪੜੇ ਪਾਈਏ। ਆ ਫੜੋ ਪਾ ਲਓ। ਮੰਮੀ, ਆਪਾਂ ਸਵੇਰੇ ਭਿੰਡੀਆਂ ਖਾਧੀਆਂ, ਹੁਣ ਰਾਤ ਨੂੰ ਆਪਾਂ ਘੀਆ ਤੋਰੀਆਂ ਖਾਵਾਂਗੇ।
ਹੋਰ
ਤੋਰੀਆਂ ਤੋਰੀਆਂ ਹੋਈਆਂ ਪਈਆਂ ਸਾਡੇ ਘਰ ਤੇ, ਤੋਰੀਆਂ ਹੀ ਤੋਰੀਆਂ।
ਦਿਨੇ ਕੱਦੂ ਪਾ ਲਾਂਗੇ, ਉਹਨਾਂ ਦਿਨੇ ਕੱਦੂ ਪਾ ਲਾਂਗੇ।
ਆਹੋ, ਹਰੀਆਂ ਹਰੀਆਂ ਸਬਜ਼ੀਆਂ।
ਹਾਂ,
ਇੱਧਰ ਵੇ, ਮੱਛੀ ਮੱਛੀ ਬਣਦੀ ਵੇ।
ਸਾਡੇ ਗਮਲੇ ਵੇਖੋ ਕਿੰਨੇ ਸੋਹਣੇ ਹੋ ਗਏ ਹੁਣ। ਮੀਂਹ ਪੈਣਾ, ਫੁੱਲ ਬੜੇ ਸੋਹਣੇ ਹੁਣ ਹੋਏ ਹਨਾ ਵਿਚਾਰੇ। ਪਹਿਲਾਂ ਤੇ ਗਰਮੀ ਨਾਲ ਸਾੜੀ ਚੱਲੇ ਸੀ ਸਾਰੇ।
ਜਿੰਨਾ ਪਾਣੀ ਅਸੀਂ ਪਾਉਨੇ ਆ, ਮਤਲਬ ਉਹਦੇ ਨਾਲ ਨਹੀਂ ਨਾ ਇਹਨਾਂ ਨੂੰ ਕੁਛ ਹੁੰਦਾ। ਪਾਣੀ ਕੁਦਰਤ ਵੱਲੋਂ ਪਾਣੀ ਤੇ ਫਿਰ ਵੀ।
ਹੂੰ, ਮੀਂਹ ਦੇ ਪਾਣੀ ਨਾਲ ਜ਼ਿਆਦਾ ਸੋਹਣੇ ਹੁੰਦੇ।
ਲਿਆ। ਓਏ ਹੋਏ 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 ਹੋਏ, ਅੱਗ ਹੀ ਲੱਗੀ।
ਕੂਲਰ ਅੱਗੇ ਹੀ ਬਸ ਸਾਹ ਸੌਖਾ, ਬਾਕੀ ਤਾਂ ਕਿਤੇ ਕੋਈ ਹਾਲ ਨਹੀਂ ਜੇ।
ਕੂਲਰ ਵੀ ਕਿਹੜੇ ਆ, ਕੂਲਰ ਵੀ ਸਿੱਧੇ ਸਿੱਧੀ ਹਵਾ ਦਿੰਦੇ, ਕੂਲਰ ਕਿਹੜਾ।
ਟੇਢੀ ਨਹੀਂ ਦਿੰਦੇ।
ਹੱਥ ਗਿੱਲੇ ਕਰਕੇ ਮੂੰਹ ਨੂੰ ਮਲਦੀ।
ਆ ਜਿਹੜਾ ਮੈਂ ਆ ਜਿਹੜਾ ਮੈਂ ਉੱਥੋਂ
ਹੂੰ। ਆਪਣੀ ਮਰਜ਼ੀ ਨਾਲ ਮੂੰਹ ਧੋਂਦੀ, ਅਸੀਂ ਧੋਤਾ ਤੇ ਰੋਣ ਲੱਗ ਜਾਣਾ।
ਡੀ ਮਾਰਟ ਦੇ ਵਿੱਚੋਂ ਲੈਟਰ ਲਿਆਈ, ਉਹਦੇ ਨਾਲ ਫਰਕ ਮਿਲੀ।
ਕਿੰਨੀ ਵਧੀਆ।
ਲੈਟਰੀ ਚਾਰ ਪੰਜ ਲੈ।
ਚਾਰ ਪੰਜ ਕਰਦਾ ਹੋ ਜਾਣੀਆਂ ਈ।
ਹੋਰ ਲੈ ਨੂੰ ਏਦਾਂ ਟੈਮ
ਉਹ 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 ਇਹ ਉਹ ਨਿਕਲ ਆਈ ਬਾਹਰ। ਰੁਕ ਜਾ, ਮੈਂ ਤੈਨੂੰ ਕੱਢਦਾ ਬਾਹਰ, ਰੁਕ ਜਾ ਜਰਾ।
ਅੱਗ ਅੱਗ ਵੱਲ ਨਾ ਜਾਵੇ।
ਮੱਛੀ ਆ ਇਹ ਮੱਛੀ।
ਲਓ ਜੀ, ਅੱਜ ਦੀ ਸ਼ਿਫਟ ਤੇ ਮੁੱਕ ਗਈ ਹੈ। ਅੱਜ ਦੀ ਸ਼ਿਫਟ ਤੇ ਮੁੱਕ ਗਈ ਮੈਂ ਕਿਹਾ।
ਆ ਲੋ ਆ ਲੋ ਤੋਰੀਆਂ।
ਤੋਰੀਆਂ ਨਹੀਂ, ਰਾਤ ਦੀ ਰੋਟੀ ਬੰਦ ਹੈ ਜੀ, ਅਸੀਂ ਨਹੀਂ ਖਾਣੀਆਂ। ਦਿਨੇ ਖਾਧੀਆਂ ਭਿੰਡੀਆਂ ਤੇ ਹੁਣ ਘੀਆ ਤੋਰੀਆਂ। ਠੀਕ ਹੈ ਜੀ। ਗਰਮੀ ਬਹੁਤ ਜ਼ਿਆਦਾ ਹੋਵੇ। ਸਵੇਰੇ ਲੰਮੇ ਪਈ ਸੀ, ਲੰਮੇ ਪੈ ਕੇ ਬਾਬਾ ਸੌਂਦੀ ਜਦੋਂ।
ਵੇਖਣ ਤੇ ਦੇਖੋ ਡਈ।
ਹਾਂ,
ਪਾਪਾ ਵੇਖੋ ਉਧਰ, ਪਾਪਾ ਉਧਰ ਵੇਖੋ। ਬਹੁਤ ਇੱਧਰ ਵੇਖਣ ਦੀ ਜੇ ਆਏ ਵੇ ਪੁੱਤ। ਆ ਜਾਓ ਮਾਮਾ ਪੀਣਾ ਸੋਹਣਿਆ ਨੇ। ਅਸੀਸ ਮਾਮ ਪੀਣਾ ਜੇ, ਆ ਜਾਓ। ਅਸੀਸ ਮਾਮ ਪੀਣਾ ਆ। ਸਾਰੇ ਕੱਪੜੇ ਕੁਪੜੇ ਥੱਲੇ ਸੁੱਟ ਦਿੰਦੀ ਜਿਹੜੇ ਲਾਗੇ ਪਏ ਹੁੰਦੇ ਆ। ਬਹੁਤ ਠੰਡਾ, ਇਹ ਵਿੱਚ ਮਿਕਸ ਕਰਦਾ ਥੋੜਾ ਜਿਹਾ ਪਾਣੀ।
ਕਰ ਦੋ ਕਰ ਦੋ। Thank you ਜੀ।
ਐਂਬੂਲੈਂਸ ਵਾਲੇ ਸੱਦ ਲਓ ਇਹਨੂੰ।
ਇਹਨੇ ਐਂਬੂਲੈਂਸ ਵਾਲੇ ਸੱਦ ਲਓ।
ਹੂੰ।